Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਲੁਧਿਆਣਾ ਦੇ ਵਿੱਚ ਇੱਕ ਮਾਂ ਦੇ ਵੱਲੋਂ ਆਪਣੇ ਹੀ ਬੱਚੇ ਨੂੰ ਵੇਚਣ ਦਾ ਜਿਹੜਾ ਮਾਮਲਾ ਹੈ, ਉਹ ਸਾਹਮਣੇ ਆਂਦਾ ਹੈ, ਤਾਂ ਜਿਸ ਤੋਂ ਬਾਅਦ ਪੁਲਿਸ ਨੂੰ ਗੁਪਤ ਸੂਚਨਾ ਮਿਲਦੀ ਹੈ, ਤਾਂ ਪੁਲਿਸ ਉਸ ਤੇ ਕਾਰਵਾਈ ਕਰਦੇ ਹੋਏ ਜਿਹੜੇ ਹੁਣ ਆਰੋਪੀ ਨੇ, ਜਿਨ੍ਹਾਂ ਦੇ ਵੱਲੋਂ ਬੱਚਿਆਂ ਨੂੰ ਖਰੀਦਿਆ ਗਿਆ ਸੀ, ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਆਖਿਰਕਾਰ ਕਿਉਂ ਇੱਕ ਮਾਂ ਦੇ ਵੱਲੋਂ ਆਪਣੇ ਬੱਚੇ ਨੂੰ ਵੇਚਿਆ ਗਿਆ ਸੀ ਔਰ ਕਿੰਨੇ ਪੈਸੇ ਦੇ ਵਿੱਚ ਵੇਚਿਆ ਗਿਆ ਸੀ, ਇਸ ਵਿਸ਼ੇ ਤੇ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ACP Anil Kumar Bhanot ਜੀ ਮੌਜੂਦ ਨੇ। ਅਨਿਲ ਜੀ, ਕੀ ਕਾਰਨ ਸੀ ਕਿ ਇੱਕ ਮਾਂ ਦੇ ਵੱਲੋਂ ਆਪਣੇ ਹੀ ਬੱਚੇ ਨੂੰ ਜਿਹੜਾ ਕਿ ਵੇਚ ਦਿੱਤਾ ਗਿਆ ਔਰ ਕਿਹਨਾਂ ਦੇ ਵੱਲੋਂ ਖਰੀਦ ਫਰੋਖਤ ਜਿਹੜੀ ਕੀਤੀ ਗਈ ਸੀਗੀ?
ਹੁਣ ਜਿਹੜਾ ਉੱਥੇ ਸਵਾਲ ਆ ਤੁਹਾਡਾ ਕਿ ਕਾਰਨ ਕੀ ਨੇ, ਕਾਰਨ ਤਾਂ ਆਪਾਂ ਐਸਟੈਬਲਿਸ਼ ਕਰ ਰਹੇ ਹਾਂ ਜੀ।
ਜੀ।
ਲੇਕਿਨ ਜਿਹੜੀ ਘਟਨਾ ਹੈ, ਘਟਨਾ ਹੋਈ ਹੈ ਜੀ।
ਜੀ।
ਇੱਕ 3 ਸਾਲ ਦਾ ਬੇਬੀ ਸੀ।
ਜੀ।
ਫੀਮੇਲ ਬੇਬੀ ਸੀ।
ਜੀ।
13 ਤਰੀਕ ਨੂੰ ਦੀ ਬਰਥ ਹੋਈ ਹੈ।
ਜੀ।
ਇੱਥੇ ਨੀਲਾ ਝੰਡਾ ਗੁਰਦੁਆਰਾ ਸਾਹਿਬ ਨੇ 3 ਨੰਬਰ ਦੇ ਏਰੀਏ ਦੇ ਵਿੱਚ, ਇਹਦੇ ਲਾਗੇ ਕੋਈ ਅਰੋੜਾ ਕੇਅਰ ਹਸਪੀਟਲ ਹੈਗਾ ਜੀ।
ਜੀ।
ਉੱਥੇ ਇਹ ਲੇਡੀ ਨੇ ਬੱਚੀ ਨੂੰ ਡਿਲੀਵਰ ਕੀਤਾ। ਤੇ ਉਸ ਤੋਂ ਬਾਅਦ ਇਹਨੇ ਮਨਸ਼ਾ ਇਹ ਜਤਾਈ ਕਿ ਮੇਰੇ ਆਲਰੇਡੀ ਤਿੰਨ ਬੱਚੇ ਨੇ ਤੇ ਇਹ ਮੈਂ ਰੱਖ ਨਹੀਂ ਸਕਦੀ ਇਹਨੂੰ। ਹੁਣ ਉੱਥੇ ਜਿਹੜੀ ਕੰਮ ਕਰਦੀ ਇੱਕ ਜਿਹੜੀ ਇਹਨਾਂ ਨੇ ਜਿਹੜੀ ਕੇਅਰ ਟੇਕ ਕਰ ਰਹੀ ਸੀ ਇਹਨੂੰ, ਉਹਦੇ ਨਾਲ ਗੱਲ ਕੀਤੀ। ਉਹਨੇ ਅੱਗੇ ਇੱਕ ਹੋਰ ਲੇਡੀ ਨਾਲ ਗੱਲ ਕੀਤੀ। ਉਸ ਲੇਡੀ ਨੇ ਡਾਕਟਰ ਨਾਲ ਗੱਲ ਕੀਤੀ, ਕਿਸੇ ਤੀਸਰੀ ਡਾਕਟਰ ਨਾਲ। ਤੇ ਇਦਾਂ ਇਹ ਚੈਨਲ ਚੱਲਦਾ। ਇਹ ਮਾਂ ਔਰ ਖਰੀਦਣ ਤੋਂ ਇਲਾਵਾ ਇਹਦੇ 'ਚ ਟੋਟਲ 6 ਹੋਰ ਜਾਣੇ, ਟੋਟਲ 8 ਦੇ 8 ਨਹੀਂ, 8 ਫੀਮੇਲ ਨੇ। ਇਹ ਬੱਚੇ ਨੂੰ ਵੇਚਣ ਦਾ ਇਹਨਾਂ ਨੇ ਸਾਰਾ ਇਹ ਕਾਰਵਾਈ ਅਮਲ 'ਚ ਲਿਆਂਦੀ।
ਅਨਿਲ ਜੀ, ਇੱਕ ਆਪਣੇ ਸਿਸਟਮ ਵੀ ਹੈਗਾ, ਆਪਾਂ ਅਡੋਪਟ ਕਰ ਸਕਦੇ ਹਾਂ ਬੱਚਾ, ਆਪਾਂ ਕਿਸੇ ਨੂੰ ਲਿਖਤੀ ਰੂਪ ਦੇ ਵਿੱਚ ਵੀ ਦੇ ਸਕਦੇ ਹਾਂ। ਜੇਕਰ ਮੰਨ ਲਓ ਕਿਸੇ ਦੇ ਚਾਰ ਪੰਜ ਕੁੜੀਆਂ ਨੇ ਤਾਂ ਅਗਲਾ ਕਹਿੰਦਾ ਠੀਕ ਹੈ ਭਾਈ, ਮੇਰੇ ਕੁੜੀਆਂ ਹੈਗੀਆਂ, ਮੇਰੇ ਕੁੜੀ ਹੋਰ ਹੋ ਗਈ, ਤਾਂ ਆਪਾਂ ਕਿਸੇ ਨੂੰ ਵੈਸੇ ਦੇ ਦਈਏ। ਤਾਂ ਪੈਸਿਆਂ ਪਿੱਛੇ ਲਾਲਚ ਆ ਕੇ ਵੇਚਿਆ ਕਿ ਜਾਂ ਫਿਰ ਪਹਿਲਾਂ ਕੁੜੀਆਂ ਸੀਗੀਆਂ ਤਾਂ ਵੇਚਿਆ?
ਦੇਖੋ, ਹੁਣ ਜਿਹੜਾ ਫਸਟ ਜਿਹੜੀ ਹੈਗੀ ਆ, ਸਾਰਿਆਂ ਨਾਲੋਂ ਵੱਡੀ ਗੱਲ ਜਿਹੜੀ ਹੋਈ ਹੈ ਕਿ ਬੱਚੇ ਦੀ ਖਰੀਦੋ ਫਰੋਖਤ ਹੋਈ ਹੈ। ਇੱਕ ਨੰਬਰ, ਜਿਹੜਾ ਕਿ ਆਲਰੇਡੀ ਇਲੀਗਲ ਹੈ।
ਜੀ। ਜੀ, ਕ੍ਰਾਈਮ।
ਜਿਹੜਾ ਸਵਾਲ ਤੁਸੀਂ ਕੀਤਾ, ਜੇ ਜਿਹੜੀ ਹੁਣ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈਗੀ ਜਾਂ ਇੰਟਰੋਗੇਸ਼ਨ ਹੈਗੀ, ਉਹਦੇ ਵਿੱਚ ਇਹ ਆਈ ਹੈ ਕਿ ਬੱਚੀ ਉਹ ਰੱਖਣਾ ਨਹੀਂ ਚਾਹੁੰਦੀ ਸੀ ਮਾਂ। ਆਪਾਂ ਇਹ ਵੀ ਮੰਨ ਕੇ ਚੱਲੀਏ, ਉਹ ਕਹਿੰਦੀ ਕਿ ਮੇਰੇ ਤਿੰਨ ਬੱਚੀਆਂ ਨੇ।
ਜੀ।
ਠੀਕ ਹੈ ਜੀ।
ਫਿਰ ਲੀਗਲ ਤਰੀਕੇ ਨਾਲ ਵੀ ਦਿੱਤਾ
ਹਾਂ, ਤਿੰਨ, ਉਹੀ ਤੁਹਾਨੂੰ ਮੈਂ ਦੱਸਣਾ ਚਾਹ ਰਿਹਾ ਜੀ। ਅਗਲੇ ਕਹਿੰਦੇ ਕਿ ਤਿੰਨ ਬੱਚੀਆਂ, ਕਿ ਹਾਂ ਵੀ ਚਲੋ ਹਿਊਮੈਨੀਟੇਰੀਅਨ ਗਰਾਊਂਡ ਤੇ ਕੋਈ ਖਰਚਾ ਨਹੀਂ ਹੋਊਗਾ, ਤੇ ਕਹਿੰਦੀ ਮੈਂ ਤਾਂ ਉਹਦੇ ਵਾਸਤੇ ਇੱਕ ਲੀਗਲ ਤਰੀਕਾ ਵੀ ਹੈਗਾ ਜਿਹਨੂੰ ਅਡਾਪਸ਼ਨ ਕਹਿੰਦੇ ਆ। ਸਰਕਾਰ ਨੇ ਪਾਲਿਸੀ ਬਣਾਈ ਹੋਈ ਹੈ।
ਜੀ।
ਠੀਕ ਹੈ।
ਜੀ।
ਇਸੇ ਤਰੀਕੇ ਦੇ ਨਾਲ ਹੀ ਜਿਹੜੀ ਮਨਦੀਪ ਕੌਰ ਲੇਡੀ ਹੈਗੀ ਆ, ਜਿਸ ਨੇ ਇਸ ਬੱਚੇ ਨੂੰ, ਇਸ ਬੱਚੀ ਨੂੰ ਅਡਾਪਟ ਕਰਨਾ ਸੀ, ਅਡਾਪਟ ਕਰਨਾ ਸੀ, ਮੈਂ ਤਾਂ ਕਹਿੰਦਾ ਕਿ ਹਾਂ ਵੀ ਜੋ ਕਰਨ, ਜੇ ਕੱਲ੍ਹ ਨੂੰ ਉਹਨੇ ਆਪਣੇ ਕੋਲ ਰੱਖਣਾ, ਆਪਾਂ ਮੰਨ ਕੇ ਚੱਲੀਏ ਫਿਲਹਾਲ।
ਬਿਲਕੁਲ ਸਹੀ।
ਜੇ ਹੁਣ ਉਹਨੇ ਇੱਕ ਪੁੱਛਗਿੱਛ ਦੇ ਵਿੱਚ ਸਾਹਮਣੇ ਇਹ ਗੱਲ ਆਈ ਹੈ ਕਿ ਇਹਨਾਂ ਦੇ ਵਿਆਹ ਨੂੰ 6-7 ਮਹੀਨੇ, 6-7 ਸਾਲ ਹੋ ਗਏ ਨੇ।
ਜੀ।
ਮਨਦੀਪ ਕੌਰ ਨੇ।
ਜੀ।
ਇਹ ਪਿੰਡ ਨੰਗਲ ਪੈਂਦਾ ਮੋਗੇ ਜ਼ਿਲ੍ਹੇ ਦੇ ਵਿੱਚ।
ਜੀ।
ਤੇ ਇਹਨਾਂ ਦੇ ਬੱਚਾ ਕੋਈ ਨਹੀਂ ਸੀਗਾ।
ਜੀ।
ਇਹਨਾਂ ਦਾ ਮੈਡੀਕਲ ਟ੍ਰੀਟਮੈਂਟ ਵੀ ਚੱਲ ਰਿਹਾ, ਕਿਤੇ ਚੱਲ ਰਿਹਾ ਹੋਊਗਾ। ਤੇ ਜੇ ਇਹਨਾਂ ਦੇ ਬੱਚਾ ਕੋਈ ਨਹੀਂ ਸੀ, ਇਹ ਬੱਚੇ ਨੂੰ ਲੈਣ ਦਾ ਕੋਈ ਜਾਇਜ਼ ਤਰੀਕਾ ਨਹੀਂ ਹੈ। ਹੁਣ ਇਹਨਾਂ ਨੇ ਪੈਸੇ, ਇਹਨਾਂ ਨੇ ਦੱਸਣ ਦਾ ਕਿ ਅਸੀਂ ਪੈਸੇ ਦੇ ਕੇ ਬੱਚਾ ਲਿਆ, ਤੇ ਪੈਸੇ ਦੇ ਕੇ ਹਿਊਮਨ ਇਨਸਾਨੀ ਦੀ ਕੋਈ ਕੀਮਤ ਨਹੀਂ। ਇਨਸਾਨ ਦਾ ਕੋਈ ਮੁੱਲ ਨਹੀਂ ਹੈ। ਇਦਾਂ ਹੀ ਹਿਊਮੈਨਿਟੀ ਦਾ ਕੋਈ ਮੁੱਲ ਨਹੀਂ ਹੈ। ਤੇ ਜੇ ਉਹਨੂੰ ਕੋਈ ਕਹਿਣ ਦਾ ਮਤਲਬ ਜੇ 2,10,000 ਚ ਵੀ ਖਰੀਦਦਾ ਆ ਜਾਂ ਉਹਨੂੰ 2.5 ਕਰੋੜ ਚ ਵੀ ਖਰੀਦਦਾ ਜਾਂ 2.5 ਅਰਬ ਚ ਵੀ, ਤਾਂ ਉਹ ਵੀ ਬੁੱਕਤ ਹੈ ਨਹੀਂ।
ਅੱਛਾ ਅਨਿਲ ਜੀ, ਇੱਕ ਚੀਜ਼ ਇਹ ਸਾਹਮਣੇ ਆਈ ਹੈ ਵੀ ਆਖਿਰਕਾਰ ਜਿਨ੍ਹਾਂ ਨੇ ਬੱਚੇ ਨੂੰ ਖਰੀਦਿਆ ਉਹਨਾਂ ਨੇ ਕਿੰਨੀ ਪੇਮੈਂਟ ਦਿੱਤੀ, ਤਾਂ ਜਿਨ੍ਹਾਂ ਨੇ ਬੱਚੇ ਨੂੰ ਵੇਚਿਆ ਜਿਸ ਮਾਂ ਨੇ, ਉਹਦੇ ਕੋਲ ਕਿੰਨੇ ਪੈਸੇ ਪਹੁੰਚੇ? ਉਹ ਜਿਹੜੇ ਵਿੱਚ ਬ੍ਰੋਕਰ ਆਪਾਂ ਕਹਿ ਸਕਦੇ, ਜਿਹੜੇ ਵਿੱਚ ਹੋਰ ਲੇਡੀ ਨੇ, ਉਹਨਾਂ ਦਾ ਕਿੰਨੇ ਕਿੰਨੇ ਪੈਸੇ ਗਏ?
ਦੇਖੋ ਪੈਸੇ, ਦੇਖੋ ਟੋਟਲ ਹਜੇ ਤੱਕ ਜਿਹੜੀ ਅਮਾਉਂਟ ਸਾਹਮਣੇ ਆ ਰਹੀ ਹੈ 2,10,000। ਹੁਣ ਇਹਨਾਂ ਦੇ ਦੱਸਣ ਦੇ ਮੁਤਾਬਕ ਜੇ ਆਪਾਂ ਮਾਂ ਦੀ ਪੁੱਛਗਿੱਛ ਦੇਖ ਲਈਏ, ਮਾਂ ਦੇ ਦੱਸਣ ਮੁਤਾਬਕ ਉਹਨਾਂ ਨੇ ਇਹ ਦੱਸਿਆ ਕਿ ਮੈਂ ਤਾਂ ਸਿਰਫ ਜੀ ਕਿਹਾ ਜੀ ਮੇਰਾ ਜੀ ਤੁਸੀਂ ਹਸਪਤਾਲ ਦਾ ਬਿੱਲ ਦੇ ਦਿਓ, ਜਿਹੜਾ ਕਿ ਇਹ ਮੰਨਣਯੋਗ ਹੈ ਨਹੀਂ। ਠੀਕ ਹੈ ਜੀ। ਤੇ ਜੇ ਆਪਾਂ ਕਹੀਏ ਕਿ 2,10,000 ਇੱਕ ਬਹੁਤ ਜ਼ਿਆਦਾ ਸਫੀਸ਼ੀਐਂਟ ਅਮਾਉਂਟ ਹੈਗੀ ਆ, ਤੇ ਪਹਿਲਾਂ ਦੱਸ ਕੇ ਨਾ ਇਸ ਚੀਜ਼ ਦੀ ਕੋਈ ਕੀਮਤ ਨਹੀਂ ਹੈ। ਲੇਕਿਨ ਜਿੰਨੀ ਇਹ ਅਮਾਉਂਟ ਹੈ, ਇਹਦੇ ਦੱਸਣ ਮੁਤਾਬਕ ਇਹਨੇ ਇਹ ਗੱਲ ਕਹੀ ਹੈ ਕਿ ਮੇਰਾ ਜੀ 30-35 ਹਜ਼ਾਰ ਰੁਪਇਆ ਬਿੱਲ ਬਣਦਾ ਹੈ ਤਾਂ ਇਹ ਦੇ ਦਿਓ ਜੀ, ਠੀਕ ਹੈ ਜੀ। ਤੇ ਬਾਕੀ ਜਿਹੜੀ ਹੈਗੀ ਹੈ ਕੰਟਰੀਬਿਊਸ਼ਨ ਇਹ ਆਪ ਜਿੰਨੇ ਵੀ ਆ 7-8 ਜਾਣੇ, ਜਿਹੜੇ 6 5 5 ਜਾਣੇ ਹੋਰ ਹੈਗੇ ਨੇ, ਇਹ ਕਰ ਲੈਣਗੇ।
ਇਹਨਾਂ ਨੇ ਆਪਸ 'ਚ ਵੰਡਣੇ ਸੀਗੇ ਪੈਸੇ।
ਵੰਡਣੇ ਸੀ। ਇੱਕ ਲੇਡੀ ਹੈਗੀ ਆ ਜਿਹੜੀ ਡਾਕਟਰ, ਇਹ ਆਪਣੇ ਆਪ ਨੂੰ ਡਾਕਟਰ ਕਹਿੰਦੀ ਹੈ, ਕੋਈ CMS ਕੋਈ ਨਵੀਂ ਕੋਈ ਹੈਗੀ ਹੈ ਜਿਵੇਂ CMS ਕੋਈ ਹੈਗੀ ਆ, ਉਹ 3-4 ਸਾਲ ਪਹਿਲਾਂ ਇਹਨੇ ਕੋਈ ਡਿਗਰੀ ਕੀਤੀ ਹੈ ਤੇ ਇਹ ਉਹਦੇ ਥਰੂ ਕੰਟੈਕਟ ਹੋਇਆ ਜੀ, ਉਹਦੇ ਅੱਗੇ ਤੋਂ ਅੱਗੇ ਚੈਨਲ ਨੇ। ਹੁਣ ਜਿਹੜੀ ਚੀਜ਼ ਆਪਣੀ ਜਿਹੜੀ ਹੁਣ ਅਸੀਂ ਜੀ ਸਾਨੂੰ ਐਸਟੈਬਲਿਸ਼ ਕਰਨੀ ਹੈ ਕਿ ਇਹ ਇਹਨਾਂ ਦਾ ਫਸਟ ਐਕਟ ਹੈ ਕਿ ਇਹਨਾਂ ਤੋਂ ਪਹਿਲਾਂ ਵੀ ਕੀਤੇ ਆ, ਕਿਉਂਕਿ ਜਿਹੜਾ ਕੰਮ ਕਰਨ ਦਾ ਇਹਨਾਂ ਦਾ ਤਰੀਕਾ ਹੈ ਬੜਾ ਪ੍ਰੋਫੈਸ਼ਨਲ ਹੈ, ਤੇ ਇਸ ਕਰਕੇ ਲੱਗਦਾ ਕਿ ਨਾ ਜੇ ਆਪਾਂ ਬੈਕਗ੍ਰਾਉਂਡ ਜਾਵਾਂਗੇ ਸਾਨੂੰ ਕੋਈ ਨਾ ਕੋਈ ਜ਼ਰੂਰ ਨਿਕਲੂਗਾ।
ਅੱਛਾ, ਇਹਦੇ ਵਿੱਚ ਤੁਸੀਂ ਕਿਹਾ 5 ਤੋਂ 6 ਫੀਮੇਲ ਨੇ, ਔਰਤਾਂ ਇਹਦੇ ਵਿੱਚ ਸ਼ਾਮਿਲ ਨੇ। ਜਿਸ ਹਸਪਤਾਲ ਦੇ ਵਿੱਚ ਡਿਲੀਵਰੀ ਹੋਈ ਹੈ ਉੱਥੇ ਦੀ ਕੋਈ ਸਟਾਫ ਜਾਂ ਫਿਰ ਡਾਕਟਰ ਵੀ ਕੋਈ ਇਨਵੋਲਵ ਨੇ ਵਿੱਚ?
ਦੇਖੋ ਜੀ, ਉਹਦੇ ਵਿੱਚ ਜਿਹੜਾ ਡਾਕਟਰ ਦਾ ਪਾਰਟ ਆਪਾਂ ਦੇਖਣਾ ਜੀ, ਲੇਕਿਨ ਜਿਹੜਾ ਕਿ ਸਟਾਫ ਹੈਗਾ ਉਹ ਇੱਕ ਲੇਡੀ ਹੈਗੀ ਪ੍ਰਵੀਨ ਜੀ, ਪ੍ਰਵੀਨ ਵਾਈਫ ਆਫ ਯੂਨਸ ਮਸੀਹ। ਇਹ ਉੱਥੇ ਜਿਹੜਾ ਹੈਗਾ ਜੀ ਆਪਣਾ ਬੱਚੇ ਸੰਬੰਧੀ ਹਸਪਤਾਲ ਦੀ ਨਰਸ ਨਾਲ ਇਹਨੇ ਜਿਹੜਾ ਆਪਣੇ ਜਿਹੜੀ ਹਸਪਤਾਲ ਦੀ ਨਰਸ ਹੈਗੀ ਇੱਕ ਆਸ਼ਾ, ਉਹਦੇ ਨਾਲ ਗੱਲ ਕੀਤੀ ਹੈ ਜੀ।
ਅੱਛਾ, ਆਸ਼ਾ ਵਰਕਰ ਵੀ ਇਹਦੇ ਵਿੱਚ ਸ਼ਾਮਲ ਹੈ?
ਆਸ਼ਾ ਨਾਂ ਦੀ ਲੜਕੀ ਹੈ ਜੀ।
ਅੱਛਾ, ਅੰਦਰ ਲੜਕੀ।
ਫੀਮੇਲ ਹੈ, ਆਸ਼ਾ ਨਾਂ ਦੀ ਫੀਮੇਲ ਹੈਗੀ ਹੈ ਜਿਹੜੀ ਮੈਂ she yet to be arrested. ਉਹਨੂੰ ਅਜੇ ਆਪਾਂ ਹਜੇ ਫੜਿਆ ਨਹੀਂ ਹੈ। ਉਹ ਨਰਸ ਹੈਗੀ ਹੈ ਜਿਹਨੇ ਮਤਲਬ ਇਹਦੇ ਮਤਲਬ ਜਿਹੜੀ ਆ ਅਰੋੜਾ ਨਰਸਿੰਗ ਹੋਮ ਦੇ ਵਿੱਚ ਇੱਥੇ ਕੰਮ ਕਰਦੀ ਹੈ। ਇਹ ਉੱਥੇ ਪ੍ਰਵੀਨ ਨਾਲ ਨੇ ਗੱਲ ਕੀਤੀ ਹੈ ਤੇ ਪ੍ਰਵੀਨ ਨੇ ਅੱਗੇ ਡਾਕਟਰ ਮਨਮੀਤ ਕੌਰ ਨਾਲ ਗੱਲ ਕੀਤੀ ਹੈ, ਤੇ ਇਦਾਂ ਕਰਦਿਆਂ ਕਰਦਿਆਂ ਇਹ ਟੋਟਲ 8 ਲੇਡੀਜ਼ ਹੋਈਆਂ, ਇਨਕਲੂਡਿੰਗ ਖਰੀਦਣ ਵਾਲਾ ਤੇ ਵੇਚਣ ਵਾਲਾ ਜੀ। 6 ਲੇਡੀ ਨੇ, ਜਿਨ੍ਹਾਂ ਚੋਂ ਆਪਾਂ 5 ਆਪਾਂ ਅਰੈਸਟ ਕਰ ਲਈਆਂ, ਇਨਕਲੂਡਿੰਗ ਜਿਹੜੀ ਬੱਚੇ ਦੀ ਮਾਂ ਹੈਗੀ ਹੈ ਉਹ ਤੇ ਨਾਲ ਜਿਹੜੀ ਡਾਕਟਰ ਹੈਗੀ ਹੈ ਜੀ, ਤੇ ਬਾਕੀ ਨਾਲ 3 ਲੇਡੀਜ਼ ਹੋਰ ਕੀਤੀਆਂ ਨੇ ਜੀ।
ਤੇ ਹੁਣ ਇਹਨਾਂ ਤੋਂ ਪੁੱਛਗਿੱਛ ਜਾਰੀ ਹੈ ਜੀ, ਪੇਸ਼ ਕਰਾਂਗੇ ਕੋਰਟ ਦੇ ਵਿੱਚ ਹੀ। ਕੋਰਟ 'ਚ ਪੇਸ਼ ਕਰਕੇ ਜੋ ਵੀ ਅੱਗੇ ਨਿਕਲਦਾ ਹੋਇਆ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈਗੀ ਆ, ਉਹ ਹਿਸਟਰੀ ਪੂਰੀ ਖੰਗਾਲਣ ਦੀ ਕੋਸ਼ਿਸ਼ ਕਰਾਂਗੇ। ਤੇ ਸਾਰਾ ਜੋ ਅੱਗੇ ਇਹਨਾਂ ਦਾ ਚੈਨਲ ਹੈਗਾ, ਜੋ ਵੀ ਇਹਨਾਂ ਦਾ ਅੱਗੇ ਇਹਨਾਂ ਦਾ ਇਹ ਤਰੀਕਾ ਹੈਗਾ ਕੰਮ ਕਰਨ ਦਾ, ਜੇ ਕੋਈ ਹੋਰ ਹੋਇਆ ਤਾਂ ਤੁਹਾਡੇ ਸਾਹਮਣੇ ਜ਼ਰੂਰ ਲੈ ਕੇ ਆਵਾਂਗੇ ਜੀ।
ਜਿਹੜੀਆਂ 5 ਤੋਂ 6 ਮਹਿਲਾਵਾਂ ਨੇ, ਇਹਨਾਂ ਉੱਤੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਜਾਂ ਕੋਈ ਦਰਖਾਸਤ ਜਾਂ ਕੋਈ FIR?
ਇਹੀ ਤੁਹਾਨੂੰ ਦੱਸਿਆ ਨਾ ਜੀ, ਇਹੀ ਤੁਹਾਨੂੰ ਦੱਸਿਆ, ਕਿਉਂਕਿ ਸਾਡੇ ਕੋਲ ਅਜੇ 12 ਜਾਂ 14 13 ਘੰਟੇ ਹੋਏ ਨੇ।
ਜੀ।
ਠੀਕ ਹੈ ਜੀ, ਰਾਤ ਵੀ ਸੀਗੀ ਤੇ ਰਾਤ ਵੀ ਸੀਗੀ, ਪੁਲਿਸ ਨੇ ਲਿਖਾ ਪੜ੍ਹੀ ਵੀ ਕਰਨੀ।
ਜੀ।
ਹੁਣ ਇਹਦੀ ਰਿਮਾਂਡ ਲੈ ਕੇ ਇੰਟਰੋਗੇਸ਼ਨ ਕਰਾਂਗੇ ਤੇ ਇਹਦੀ ਪੂਰੀ ਤਹਿ ਤੱਕ ਜਾਵਾਂਗੇ ਜੀ ਕਿ ਇਹਨਾਂ ਦੇ ਖਿਲਾਫ ਹੈ ਕੀ ਕੀ ਆ, ਕਿਉਂਕਿ ਜਿੰਨੀਆਂ ਇਹ ਲੱਗ ਰਿਹਾ, ਜਿੰਨੀਆਂ ਲੇਡੀਜ਼ ਇਨਵੋਲਵ ਹੈਗੀਆਂ ਨੇ ਵਿੱਚ, ਇਹ ਇਹਨਾਂ ਦਾ ਪਹਿਲਾ ਕੇਸ ਮੈਨੂੰ ਜਾਪ ਨਹੀਂ ਰਿਹਾ। ਮੈਂ ਆਪਣੇ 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 ਤਰੀਕੇ ਨਾਲ ਕਰ ਰਿਹਾ ਬੀਇੰਗ ਦੇਖੋ ਵੀ ਜੇ ਇਨਵੈਸਟੀਗੇਸ਼ਨ ਤੇ ਮੈਂ ਜਦ ਆਪਾਂ ਇਨਵੈਸਟੀਗੇਸ਼ਨ ਕਰਦੇ ਰਹੇ ਹਾਂ ਆਪਾਂ, ਮੈਂ ਤਾਂ ਜਿਹੜੇ ਆਪਾਂ ਕਹਿੰਦੇ ਨੇ ਕਿ ਹਾਂ ਵੀ ਫਸਟ ਕਿ ਹਾਂ ਵੀ ਮਨਦੀਪ ਕੌਰ ਨੇ ਬੱਚਾ ਖਰੀਦਿਆ, ਤੇ ਮੈਂ ਤਾਂ ਮੰਨ ਕੇ ਚੱਲਦਾ ਨਹੀਂ।
ਪਹਿਲਾਂ ਵੀ ਲੱਗਦਾ ਵੀ ਇਹਨਾਂ ਨੇ ਬੱਚਿਆਂ ਦੀ ਖਰੀਦੋ ਫਰੋਖਤ ਕੀਤੀ ਲੱਗਦੀ ਹੈ। ਜੀ,
ਕੀ ਪਤਾ ਉਹਨੇ ਬੱਚਾ 2,10,000 ਚ ਖਰੀਦਿਆ ਹੋਵੇ ਤੇ ਅੱਗੇ ਕਿੰਨੇ ਨੂੰ ਡਿਲੀਵਰ ਕਰਨਾ ਹੋਵੇ। ਇਹ ਇੱਕ ਚੇਨ ਆਫ ਇਵੈਂਟ ਹੈਗੀ ਹੈ ਜੀ, ਜਿਹਨੂੰ ਆਪਾਂ ਬ੍ਰੇਕ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਅਨਿਲ ਜੀ, ਜਿਨ੍ਹਾਂ ਨੇ ਬੱਚਾ ਖਰੀਦਿਆ, ਜਿਹੜੇ ਪੇਰੈਂਟਸ ਨੇ, ਜਿਹੜੇ ਕਹਿ ਰਹੇ ਵੀ ਸਾਡੇ 5-6 ਸਾਲ ਹੋ ਗਏ ਵਿਆਹ ਨੂੰ, ਸਾਡੇ ਬੱਚਾ ਨਹੀਂ ਹੈਗਾ, ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਆਖਰ ਇਲੀਗਲ ਤਰੀਕੇ ਦੇ ਨਾਲ ਕਿਉਂ ਬੱਚੇ ਦੀ ਖਰੀਦ? ਕੋਈ ਇੱਕ ਤਰੀਕਾ ਵਾ, ਬਥੇਰੇ ਆਸ਼ਰਮ ਬਣੇ ਆ ਜਿੱਥੇ ਬੱਚੇ ਨੇ, ਚਾਹੇ ਕੁੜੀਆਂ ਦੀ ਗੱਲ ਕਰੀਏ, ਮੁੰਡਿਆਂ ਦੀ ਗੱਲ ਕਰੀਏ, ਬਹੁਤ ਸਾਰੇ ਬੱਚੇ ਆਪਾਂ ਅਡੋਪਟ ਕਰ ਸਕਦੇ ਹਾਂ।
ਦੇਖੋ,
ਉਹਨਾਂ ਦੀ ਕੀ ਮਜਬੂਰੀ ਰਹੀ ਕਿ ਜਿਹੜਾ ਪੈਸੇ ਦੇ ਕੇ ਬੱਚਾ ਖਰੀਦਿਆ ਉਹਨਾਂ ਨੇ?
ਤੁਸੀਂ ਜਦੋਂ ਸ਼ੁਰੂਆਤ ਕੀਤੀ ਆਪਾਂ ਪਹਿਲੇ ਇਸੇ ਗੱਲ ਤੋਂ ਕੀਤੀ, ਅਡਾਪਸ਼ਨ ਹੈ। ਸਰਕਾਰ ਦੀਆਂ ਪਾਲਿਸੀਜ਼ ਹੈਗੀਆਂ ਨੇ, ਸਰਕਾਰ ਨੇ ਅਡਾਪਸ਼ਨ ਦਾ ਕੋਈ ਤਰੀਕਾ ਬਣਾਇਆ, ਉਹਦਾ ਤਰੀਕਾ ਇਹ ਨਹੀਂ ਹੈ। ਇਹਨਾਂ ਦੇ ਹਾਲਾਤ ਜਿਹੜੇ ਮਰਜ਼ੀ ਵੀ ਰਹੇ ਹੋਣ, ਠੀਕ ਹੈ। ਇਹ ਮੈਂ ਮੰਨਦਾ ਕਿ ਮਨਦੀਪ ਕੌਰ ਸੱਚ ਬੋਲਦੀ ਕਿ ਮੇਰੇ 6-7 ਸਾਲ ਹੋ ਗਏ ਵਿਆਹ ਨੂੰ ਤੇ ਵਿਆਹ ਨੂੰ, ਆਪਾਂ ਫੌਜ ਦਾ ਟਾਈਮਿੰਗ ਦਾ ਮੰਨ ਲੈਂਦੇ ਆ। ਇਹਦੇ ਹਸਬੰਡ ਦਾ ਕੀ ਪਾਰਟ ਹੈ, ਉਹ ਵੀ ਦੇਖਾਂਗੇ। ਮਨਦੀਪ ਕੌਰ ਦਾ ਇਹਦੇ ਜੈਨੂਅਨ ਹੈ ਕਿ ਨਹੀਂ ਹੈ। ਕੀ ਪਤਾ ਇਹਨੇ ਬੱਚਾ ਆਪਣੇ ਕੋਲ ਰੱਖਣਾ ਸੀ ਜਾਂ ਅੱਗੇ ਕਿਸੇ ਹੋਰ ਲੋੜਵੰਦ ਨੂੰ ਆਪਣੇ ਪ੍ਰੋਫਿਟ ਵਾਸਤੇ ਵੇਚਣਾ ਸੀ। ਇਹ ਤਾਂ ਇਹਨਾਂ ਦਾ ਕਹਿਣਾ ਨਾ ਜੀ, ਆਪਾਂ ਇਹਨਾਂ ਦੇ ਕਹਿਣੇ ਤਾਂ ਜਾਣਾ ਨਹੀਂ। ਇਨਵੈਸਟੀਗੇਸ਼ਨ ਦਾ ਜੋ ਜਰੀਆ ਹੈਗਾ, ਇਨਵੈਸਟੀਗੇਸ਼ਨ ਹਮੇਸ਼ਾ ਪੁੱਠੇ ਪਾਸੇ ਤੁਰਦੀ ਹੈ ਜੀ। ਪਹਿਲਾਂ ਤਾਂ ਆਪਾਂ ਗਲਤ ਸੋਚ ਕੇ ਚੱਲਣਾ ਕਿ ਹਾਂ ਇਹਨਾਂ ਨੇ ਆ ਕੀਤਾ, ਆ ਵੀ ਕੀਤਾ ਹੋ ਸਕਦਾ, ਕਿਉਂਕਿ ਇਹ ਇਕੱਲਾ ਇੱਕ ਕੇਸ ਤਾਂ ਹੈ ਨਹੀਂ। ਜੋ ਮੈਨੂੰ ਲੱਗਦਾ ਆ, ਮੇਰੀ ਆਪਣੀ ਪਰਸਨਲ ਫੀਲਿੰਗ ਹੈਗੀ ਹੈ ਇਹ।
ਅਨਿਲ ਜੀ, ਇੱਕ ਗੱਲ ਮੈਂ ਪੁੱਛਣੀ ਚਾਹਾਂਗਾ, ਇਸ ਵਿੱਚ ਮਹਿਲਾਵਾਂ ਦੀ ਗ੍ਰਿਫਤਾਰੀ ਹੋਈ ਹੈ। ਇੱਕ ਜਿਹਨੇ ਬੱਚਾ ਖਰੀਦਿਆ ਉਹਦਾ ਹਸਬੈਂਡ, ਉਹਦਾ ਘਰ ਵਾਲਾ, ਇੱਕ ਜਿਹਨੇ ਬੱਚਾ ਵੇਚਿਆ ਤਾਂ ਉਹਦਾ ਘਰ ਵਾਲਾ, ਉਹਨਾਂ ਦਾ ਵਿੱਚ ਕੀ ਰੋਲ ਹੈ? ਦੋਨਾਂ ਹਸਬੈਂਡ ਦਾ ਕੀ ਰੋਲ?
ਦੇਖੋ, ਹਜੇ ਸਾਰੀਆਂ ਸਾਰੀਆਂ ਲੇਡੀਜ਼ ਹੀ ਸਾਹਮਣੇ ਆਈਆਂ ਜੀ। ਲੇਡੀ ਸਾਹਮਣੇ ਜੇ during the course of investigation ਜੇ ਇਹਨਾਂ ਦੋਨਾਂ ਮਹਿਲਾਵਾਂ, ਇੱਕ ਡਾਕਟਰ ਦਾ ਜਾਂ ਉਹਦਾ ਡਾਕਟਰ ਦਾ ਜਾਂ ਵੇਚਣ ਵਾਲੇ ਦਾ ਜਾਂ ਖਰੀਦਣ ਵਾਲੇ ਦਾ, ਇਹਨਾਂ ਦਾ ਕੋਈ ਪਾਰਟ ਸਾਹਮਣੇ ਤਾਂ we are not going to spare them ਜੀ। ਆਪਾਂ ਨੂੰ
ਕਿਉਂਕਿ ਬਿਨਾਂ ਘਰ ਵਾਲੇ ਨਾਲ ਸਲਾਹ ਮਸ਼ਵਰਾ ਕੀਤੇ ਇੱਕ ਲੇਡੀ ਆਪਣਾ ਬੱਚਾ ਕਿਵੇਂ ਵੇਚ ਸਕਦੀ ਹੈ ਤੇ ਇੱਕ ਲੇਡੀ ਖਰੀਦ ਕਿਵੇਂ ਸਕਦੀ? ਕਿਉਂਕਿ ਪਤੀ ਦਾ ਰੋਲ ਅਹਿਮ ਹੁੰਦਾ ਹੈ ਜ਼ਿੰਦਗੀ ਦੇ ਵਿੱਚ।
ਦੇਖੋ, ਤੁਹਾਡੀ ਗੱਲ ਬਿਲਕੁਲ ਸਹੀ ਹੈ, ਲੇਕਿਨ ਹੁਣ ਇਹ ਵੀ ਮੰਨ ਕੇ ਚੱਲੀਏ ਕਿ ਸਾਰੀਆਂ ਘਰ ਵਾਲੀਆਂ ਆਪਣੇ ਘਰ ਵਾਲੇ ਦੇ ਘਰਾਂ ਕਹਿਣਾ ਮੰਨਦੀਆਂ ਨੇ, ਠੀਕ ਹੈ? ਆਪਾਂ ਵੀ ਮੰਨ ਕੇ ਚੱਲੀਏ ਨਾ ਜੀ। ਲੇਕਿਨ ਹਾਂ, ਤੁਹਾਡਾ ਕੁਐਸਚਨ ਸਹੀ ਹੈ, ਤਾਂ ਆਪਾਂ ਪੁੱਛਾਂਗੇ ਤਾਂ ਜ਼ਰੂਰ ਉਹਨੂੰ ਕਿ ਭਾਈ ਦੱਸ, ਤੇਰੀ ਇਨਵੋਲਵਮੈਂਟ ਹੈਗੀ ਕਿ ਨਹੀਂ ਹੈ, ਤੇਰਾ ਕਿੱਥੇ ਤੈਨੂੰ ਕਿੱਥੇ ਤੱਕ ਨੌਲੇਜ ਹੈਗੀ ਆ। ਕੀ ਪਤਾ ਉਹਨੇ ਕੁੜੀ ਕੁਝ ਹੋਰ ਕਿਹਾ ਹੋਵੇ, ਠੀਕ ਹੈ।
ਹੁਣ ਤੁਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਤਾ ਜਾਂ ਹਜੇ ਕਰਨਾ ਹੈ ਕਿ ਰਿਮਾਂਡ ਮਿਲ ਗਿਆ ਤੁਹਾਨੂੰ ਜਾਂ ਮਿਲਣਾ ਜੀ?
ਨਹੀਂ, ਜਾ ਰਹੇ, SHO ਸਾਹਿਬ ਜਾ ਰਹੇ ਜੀ, ਜਾ ਰਹੇ, ਹਾਂਜੀ ਜਾ ਰਹੇ।
ਰਿਮਾਂਡ ਦੀ ਮੰਗ ਕਰੋਗੇ ਤੁਸੀਂ?
ਬਿਲਕੁਲ ਜੀ, ਬਿਲਕੁਲ। ਜੇ ਹੁਣ ਥੋਰੋ ਇਨਵੈਸਟੀਗੇਸ਼ਨ ਆਪਾਂ ਜਿਹੜੀ ਹੁਣ ਇਹਦੀ ਪਿੱਛੇ ਤੱਕ ਜਾਣਾ ਹੈ ਤਾਂ ਫਿਰ ਆਪਾਂ ਸਾਡੀ ਪਹਿਲੀ ਡਿਊਟੀ ਇਹ ਬਣਦੀ ਹੈ ਜੀ, ਕਿਉਂਕਿ ਆਪਾਂ ਇਹ ਇਨਵੈਸਟੀਗੇਸ਼ਨ ਇਹਨੂੰ ਹੋਰ ਡੂੰਘਾਈ ਤੱਕ ਲੈ ਕੇ ਜਾਣਾ ਕਿ ਹਾਂ ਵੀ ਪਿੱਛੇ ਇਹਨਾਂ ਦਾ ਕੀ ਕੋਈ ਹੋਰ ਪਿੱਛੇ ਇਹਨਾਂ ਦੇ ਕੋਈ ਬੈਕ ਸਪੋਰਟ ਹੈਗੀ ਆ ਜਾਂ ਕੋਈ ਹੋਰ ਗੈਂਗ, ਇਦਾਂ ਦਾ ਕੋਈ ਗੈਂਗ ਕੰਮ ਕਰ ਰਿਹਾ, ਇਹ ਦੇਖਾਂਗੇ ਜੀ ਆਪਾਂ।
ਧੰਨਵਾਦ। ਸੋ ਬਿਲਕੁਲ ਗੱਲਬਾਤ ਕੀਤੀ ਹੈ ਏਸੀਪੀ ਅਨਿਲ ਕੁਮਾਰ ਬਨੋਟ, ਜਿਨ੍ਹਾਂ ਦਾ ਕਹਿਣਾ ਹੈ ਕਿ 5 ਤੋਂ 6 ਜਿਹੜੀਆਂ ਮਹਿਲਾਵਾਂ ਨੇ ਗ੍ਰਿਫਤਾਰ ਹੋਈਆਂ, ਬੱਚੇ ਦੀ ਮਾਂ ਤੋਂ ਲੈ ਕੇ ਬੱਚੇ ਨੂੰ ਖਰੀਦਣ ਤੱਕ ਤੋਂ ਲੈ ਕੇ ਜਿਹੜੀਆਂ ਵਿੱਚ ਕੁਝ ਮਹਿਲਾਵਾਂ ਸੀਗੀਆਂ ਜਿਨ੍ਹਾਂ ਨੇ ਸਾਰਾ ਸੌਦਾ ਤੈਅ ਕਰਵਾਇਆ। 2,10,000 ਦੇ ਵਿੱਚ ਬੱਚੇ ਦੀ ਜਿਹੜੀ ਖਰੀਦੋ ਫਰੋਖਤ ਹੋਈ ਹੈ। ਤਾਂ ਮੋਗੇ ਦਾ ਰਹਿਣ ਵਾਲਾ ਪਰਿਵਾਰ ਹੈ ਔਰ ਜਿਸ ਮਾਂ ਨੇ ਆਪ ਦੀ ਕੁੜੀ ਵੇਚੀ ਉਹ ਲੁਧਿਆਣੇ ਦੀ ਰਹਿਣ ਵਾਲੀ ਹੈ। ਤਾਂ ਇਹ ਕਿਹਾ ਜਾ ਰਿਹਾ ਕਿ ਮੇਰੇ ਕੋਲ ਪਹਿਲਾਂ ਹੀ 2 ਤੋਂ 3 ਕੁੜੀਆਂ ਨੇ, ਇਸ ਕਰਕੇ ਮੈਂ ਕੁੜੀ ਨਹੀਂ ਰੱਖ ਸਕਦੀ, ਮੇਰਾ ਖਰਚਾ ਨਹੀਂ ਸੀਗਾ। ਪਰ ਹੁਣ ਪੁਲਿਸ ਕਹਿ ਰਹੀ ਕਿ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਨੀ ਹੋਏਗੀ ਕਿ ਇਹ ਪਹਿਲਾ ਮਾਮਲਾ ਹੈ ਕਿ ਜਾਂ ਫਿਰ ਇਹਨਾਂ ਸਾਰੀਆਂ ਮਹਿਲਾਵਾਂ ਦੇ ਵੱਲੋਂ ਜਾਂ ਜਿਹੜੀਆਂ ਵਿੱਚ ਮਹਿਲਾਵਾਂ ਨੇ ਜੋ ਬ੍ਰੋਕਰ ਦਾ ਜਿਨ੍ਹਾਂ ਨੇ ਕੰਮ ਕੀਤਾ ਹੈ, ਉਹਨਾਂ ਦੇ ਵੱਲੋਂ ਪਹਿਲਾਂ ਵੀ ਬੱਚਿਆਂ ਦੀ ਜਿਹੜੀ ਕਿ ਸੌਦੇਬਾਜ਼ੀ ਉਹ ਕੀਤੀ ਗਈ ਹੈ। ਤਾਂ ਹੁਣ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕਰਨ ਦੇ ਲਈ ਜਾ ਰਹੇ ਨੇ, ਤਾਂ ਦੇਖਣਾ ਹੋਵੇਗਾ ਕੋਰਟ ਦੇ ਵੱਲੋਂ ਕਿੰਨੇ ਦਿਨ ਦਾ ਜਿਹੜਾ ਕਿ ਰਿਮਾਂਡ ਹੈ ਉਹ ਇਹਨਾਂ ਮਹਿਲਾਵਾਂ ਦਾ ਦਿੱਤਾ ਜਾਂਦਾ ਪੁਲਿਸ ਨੂੰ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਪਾਲ, Dainik Savera, ਲੁਧਿਆਣਾ।